ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਥਾਣਾ ਵਲਟੋਹਾ ਦੇ ਅਧੀਨ ਆਉਂਦੀ ਦਾਣਾ ਮੰਡੀ ਅਮਰਕੋਟ ਵਿਖੇ ਇੱਕ ਆੜ੍ਹਤੀਏ ਤੇ ਬੀਤੀ ਦਿਨੀਂ ਫਿਰੌਤੀ ਦੀ ਮੰਗ ਕਰਦਿਆਂ ਕੁਝ ਗੈਂਗਸਟਰ ਦੇ ਗੁਰਗਿਆਂ ਵੱਲੋਂ ਗੋਲੀ ਚਲਾਈ ਗਈ ਤੇ ਇਸੇ ਤਰ੍ਹਾਂ 1 ਜਨਵਰੀ ਨੂੰ ਪਿੰਡ ਘਰਿਆਲਾ ਦੇ ਇੱਕ ਮੈਡੀਕਲ ਸਟੋਰ ਤੇ ਵੀ ਗੋਲੀ ਚਲਾਈ ਗਈ। ਅੱਜ ਪਿੰਡ ਆਸਲੂਤਾੜ ਡਰੇਨ ਤੇ ਇਹਨਾਂ ਗੁਰਗਿਆਂ ਦਾ ਐਨਕਾਊਂਟਰ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਅਤੇ ਇਹ ਜ਼ਖਮੀ ਹਾਲਤ ਵਿੱਚ ਇਹਨਾਂ ਨੂੰ ਚੁੱਕ ਕੇ ਸਿਵਲ ਹਸਪਤਾਲ ਪੱਟੀ ਦਾਖਲ ਕਰਾਇਆ ਗਿਆ। ਇਸ ਸੰਬੰਧੀ ਐਸਐਸਪੀ ਤਰਨਤਾਰਨ ਜਾਣਕਾਰੀ ਦਿੰਦੇ ਹੋਏ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ। ਉਸੀ ਤਹਿਤ ਦੋ ਵੱਖ-ਵੱਖ ਥਾਵਾਂ ਤੇ ਪ੍ਰਭ ਦਾਸੂਵਾਲ ਨਾਂ ਦਾ ਗੈਂਗਸਟਰ ਜਿਹੜਾ ਬਾਹਰ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ, ਪੈਸੇ ਦੀ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ 1-2 ਦਸੰਬਰ ਦੇ 2024 ਨੂੰ ਇੱਕ ਆੜਤੀਏ ਤੇ ਵਲਟੋਹੇ ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ। ਉਸ ਤੋਂ ਬਾਅਦ ਮੁੜ ਕੇ ਨਵੇਂ ਸਾਲ ਤੇ 1 ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜੀਆਲੇ, ਉੱਥੇ ਵੀ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ। ਉਸੀ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ, ਸਾਡੇ ਥਾਣੇ ਵਲਟੋਹੇ ਦੀ ਟੀਮ ਨੇ ਹਿਊਮਨ ਇੰਟ, ਟੈਕਨੀਕਲ ਇੰਟ ਤੋਂ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਅੱਜ ਸਵੇਰੇ ਤੜਕੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਦੋ ਜਿਹੜੇ ਬੰਦੇ ਨੇ, ਕਰਨਪ੍ਰੀਤ ਸਿੰਘ ਉਰਫ ਕਰਨ, ਜਿਹੜਾ ਕਿ ਤੂਤ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਕਿ ਇਨ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਘੁੰਮ ਰਹੇ ਨੇ। ਤੇ ਜੇ ਇਹਨਾਂ ਤੇ ਟਰੈਪ ਲਾਇਆ ਸਾਡੀ ਸੀਆਈਏ ਦੀ ਟੀਮ ਨੇ, ਸਾਡੇ DSP investigation Rajinder Manhas, DSP Bhikhiwind Preetinder, SHO Valtoha, incharge CIA ਤੇ ਇਹਦੀ ਜਿਹੜੀ ਓਵਰਆਲ ਸੁਪਰਵਿਜ਼ਨ ਕਰ ਰਹੇ ਸੀਗੇ ਸਾਡੇ ਐਸਪੀਡੀ ਅਜੇ ਰਾਜ ਸਿੰਘ। ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰਪਾਵਰ ਕਰਨ ਲਈ ਜਵਾਬੀ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਸਟ ਏਡ ਟ੍ਰੀਟਮੈਂਟ ਦੇ ਕੇ ਸਿਵਲ ਹਸਪਤਾਲ ਖੇਮਕਰਨ ਭੇਜਿਆ ਗਿਆ, ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ। ਤੇ ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ, ਉਹ ਵੀ ਬਰਾਮਦ ਹੋ ਗਈ ਹੈ। ਇੱਕ 32 ਬੋਰ ਦਾ ਪਿਸਟਲ ਵੀ ਬਰਾਮਦ ਹੋਇਆ ਹੈ। ਨਾਲੇ ਇਹ ਗਿਰੋਹ ਦੇ ਜਿਹੜੇ ਹੋਰ ਮੈਂਬਰ ਹੈ, ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੇਡ ਕਰ ਰਹੀ ਹੈ ਤੇ ਇਸ ਗਿਰੋਹ ਦੇ ਬਾਕੀ ਜਿਹੜੇ ਬੰਦੇ ਨੇ ਉਹ ਵੀ ਜਲਦ।